ਜੁਗ ਜੁਗ ਅਟਲ, ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਤਖਤ ਸ੍ਰੀ ਦਮਦਮਾ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁਗ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਸੰਪੂਰਨਤਾ ਦਿਵਸ ਅਸੀਂ ਮਨਾ ਰਹੇ ਹਾਂ। ਇਸ ਮਹਾਨ ਪਰਵ ਦੀਆਂ ਆਪ ਸਾਰੀਆਂ ਸੰਗਤਾਂ ਨੂੰ, ਜਿੰਨੀਆਂ ਵੀ ਦੇਸ਼ ਵਿਦੇਸ਼ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੇ ਔਰ ਸਮੁੱਚਾ ਗੁਰੂ ਖਾਲਸਾ ਪੰਥ, ਸਭ ਨੂੰ ਇਸ ਪਾਵਨ ਪਰਵ ਦੀਆਂ ਬਹੁਤ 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 ਵਧਾਈਆਂ। ਸਾਧ ਸੰਗਤ ਜੀ, ਉਹ ਪਾਵਨ ਦਿਹਾੜਾ ਹੈ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਬੈਠ ਕੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੂੰ ਲਖਾਰੀ ਲਾ ਕੇ, ਅਨੋਖੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਸਹਿ ਲਖਾਰੀ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸੰਪੂਰਨਤਾ ਬਖਸ਼ੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਵਿੱਚ ਰਾਗਬੱਧ ਦਰਜ ਕੀਤਾ। ਸਾਧ ਸੰਗਤ ਜੀ, ਇਸ ਅਸਥਾਨ ਦੇ ਉੱਤੇ ਕੇਵਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਸੰਪੂਰਨਤਾ ਹੀ ਨਹੀਂ ਬਖਸ਼ੀ, ਬਲਕਿ ਆਪ ਆਪਣੇ ਮੁਖਾਰਬਿੰਦ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਅਰਥਾਂ ਦਾ ਬੋਧ ਕਰਵਾਇਆ। ਔਰ ਜਿਹਨੇ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਖਾਰਬਿੰਦ ਤੋਂ ਅਰਥਾਂ ਦੇ ਬੋਧ ਨੂੰ ਪ੍ਰਾਪਤ ਕੀਤਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਅਰਥਾਵਲੀ ਨੂੰ ਸੁਣਿਆ, ਸਮਝਿਆ, ਉਹ ਸਾਧ ਸੰਗਤ ਜੀ ਬ੍ਰਹਮ ਗਿਆਨੀ ਪੁਰਖ ਹੋ ਗਏ। ਇਤਿਹਾਸ ਦੇ ਵਿੱਚ 48 ਸਿੰਘਾਂ ਦਾ ਨਾਮ ਆਉਂਦਾ ਹੈ ਜਿਨ੍ਹਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸੋਂ ਇਸ ਅਸਥਾਨ ਦੇ ਉੱਤੇ ਅਰਥ ਪੜ੍ਹੇ ਔਰ ਅਰਥਾਂ ਦਾ ਬੋਧ ਸਿੱਖਿਆ, ਵਿਆਖਿਆ ਸਿੱਖੀ, ਭਾਵ ਸਿੱਖੇ, ਸਿਧਾਂਤ ਸਿੱਖਿਆ। ਇਹ ਉਹ ਪਾਵਨ ਤਖਤ ਹੈ। ਇਸ ਅਸਥਾਨ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਪਾਵਨ ਬੀੜਾਂ ਲਿਖਾਰੀ ਸੁੰਦਰ ਲਿਖਾਈ ਦੇ ਵਿੱਚ ਜਿਹੜਾ ਹੈ ਉਹ ਲਿਖਦੇ ਔਰ ਸੁੰਦਰ ਜਲਦ ਸਾਜੀ ਜਿਹੜੀ ਹੈ ਹੁੰਦੀ, ਤੇ ਫਿਰ ਉਹਨਾਂ ਪਾਵਨ ਪਵਿੱਤਰ ਸਰੂਪਾਂ ਨੂੰ, ਜਿਨ੍ਹਾਂ ਨੂੰ ਦਮਦਮੀ ਸਰੂਪ ਕਿਹਾ ਜਾਂਦਾ ਸੀ, ਦਮਦਮੀ ਬੀੜ ਕਿਹਾ ਜਾਂਦਾ ਸੀ, ਜੋ ਗੁਰਿਆਈ ਪ੍ਰਾਪਤ ਹੋਈ, ਹਜੂਰ ਸਾਹਿਬ ਨਾਂਦੇੜ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਉਹਨਾਂ ਨੂੰ ਵੱਖ-ਵੱਖ ਅਸਥਾਨਾਂ ਦੇ ਉੱਤੇ ਭੇਜਿਆ ਜਾਂਦਾ ਸੀ। ਬੁੰਗਾ ਲਖਾਰੀਆਂ ਦੇ ਵਿੱਚ ਇਹ ਲਿਖਣ ਦਾ ਕਾਰਜ ਜਿਹੜਾ ਹੈ ਉਹ ਨਿਰੰਤਰ ਇਸ ਅਸਥਾਨ ਦੇ ਉੱਤੇ ਚੱਲਦਾ ਰਹਿੰਦਾ ਸੀ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਨੂੰ ਛੱਡ ਕੇ ਦੱਖਣ ਵੱਲ ਨੂੰ ਰਵਾਨਾ ਹੋਏ, ਤਾਂ ਉਸ ਵਕਤ ਇਸ ਅਸਥਾਨ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਦੇ ਵਿੱਚ ਪੰਥ ਨੂੰ ਜਿਹੜਾ ਹੈ ਉਹ ਸੇਧ ਦਿੱਤੀ ਜਾਂਦੀ ਰਹੀ। ਇਹ ਉਹ ਪਾਵਨ ਤਖਤ ਹੈ ਜੋ ਮਿਸਲ ਸ਼ਹੀਦਾਂ ਦਾ ਵੀ ਜਿਹੜਾ ਹੈ ਉਹ ਹੈੱਡਕੁਆਟਰ ਸੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿੱਥੇ ਇਸ ਮਹਾਨ ਪਾਵਨ ਤਖਤ ਦੇ ਸੇਵਾਦਾਰ ਸਨ, ਤਖਤ ਦੀ ਸੇਵਾ ਸੰਭਾਲ ਕਰਦੇ ਸਨ, ਉੱਥੇ ਉਹ ਮਿਸਲ ਸ਼ਹੀਦਾਂ ਦੇ ਮੁਖੀ ਵੀ ਸਨ। ਔਰ ਇਹ ਉਹ ਪਾਵਨ ਸਥਾਨ ਹੈ ਜਿੱਥੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਇਸ ਅਸਥਾਨ ਨੂੰ ਗੁਰੂ ਕੀ ਕਾਸ਼ੀ ਕਹਿ ਕੇ ਵਡਿਆਇਆ, ਸਤਿਕਾਰਿਆ ਤੇ ਇੱਥੇ ਪਾਠ ਪਠਨ ਦਾ ਕਾਰਜ ਜਿਹੜਾ ਹੈ ਉਹ ਆਰੰਭ ਹੋਇਆ। ਵੱਡੇ ਵੱਡੇ ਇਸ ਮਹਾਨ ਅਸਥਾਨ ਦੇ ਉੱਤੇ ਪਾਠ ਪਠਨ ਦੇ ਕਾਰਜ ਜਿਹੜੇ ਆ ਸਾਡੇ ਪੁਰਾਤਨ ਗੁਰਸਿੱਖਾਂ ਨੇ ਜਿਹੜੇ ਆ ਉਹ ਪ੍ਰਾਰੰਭ ਕੀਤੇ। ਵੱਡੇ ਵੱਡੇ, ਅੱਜ ਦੀ ਭਾਸ਼ਾ ਦੇ ਵਿੱਚ ਕਹੀਏ ਤੇ ਵੱਡੇ ਵੱਡੇ ਉਸ ਵੇਲੇ ਦੇ ਵਿੱਚ ਇੱਥੇ ਜਿਹੜਾ ਹੈ ਉਹ ਸੈਮੀਨਾਰ, ਵਿਚਾਰ ਗੋਸ਼ਟੀਆਂ ਜਿਹੜੀਆਂ ਹੈ ਉਹ ਹੋਇਆ ਕਰਦੀਆਂ ਸੀ, ਕਿਉਂਕਿ ਗੁਰੂ ਕੀ ਕਾਸ਼ੀ ਸੀ ਤੇ ਗੁਰੂ ਕੀ ਕਾਸ਼ੀ ਦੇ ਵਿੱਚ ਬੇਅੰਤ ਵਿਦਵਾਨ ਜਿਹੜੇ ਹੈ ਉਹ ਬਣ ਕੇ ਜਾਂਦੇ, ਵਿੱਦਿਆ ਪ੍ਰਾਪਤ ਕਰਨ ਵਾਸਤੇ ਵਿਦਿਆਰਥੀ ਆਉਂਦੇ ਔਰ ਇਸ ਅਸਥਾਨ ਦੇ ਉੱਤੇ ਵੀ ਵਿਦਵਾਨ ਆ ਕੇ ਵਿਦਵਤਾ ਭਰੀਆਂ ਜਿਹੜੀਆਂ ਹੈ ਉਹ ਚਰਚਾਵਾਂ ਕਰਿਆ ਕਰਦੇ ਸਨ। ਗੁਰੂ ਕਾਸ਼ੀ ਪੱਤਰਕਾ ਨਿਕਲਿਆ ਕਰਦਾ ਸੀ। 1930 ਦੇ ਲਗਭਗ ਇੱਥੇ ਪੰਡਤ ਤਾਰਾ ਸਿੰਘ ਜੀ ਨਰੋਤਮ ਇਸ ਅਸਥਾਨ ਤੋਂ ਗੁਰੂ ਕਾਸ਼ੀ ਪੱਤਰਕਾ ਜਾਰੀ ਜਿਹੜਾ ਹੈ ਉਹ ਕਰਿਆ ਕਰਦੇ ਸੀ। ਬਾ ਕਮਾਲ ਉਸ ਗੁਰੂ ਕਾਸ਼ੀ ਪੱਤਰਕਾ ਦੇ ਵਿੱਚ ਲੇਖ ਜਿਹੜੇ ਹੈ ਉਹ ਛਪਿਆ ਕਰਦੇ ਸੀ। ਜਿੱਥੇ ਲੇਖ ਛਪਿਆ ਕਰਦੇ ਸੀ, ਉੱਥੇ ਵਡਮੁੱਲੀਆਂ ਜਿਹੜੀਆਂ ਹੈ ਸਮੇਂ ਦੇ ਹਾਲਾਤਾਂ ਬਾਰੇ ਜਾਣਕਾਰੀਆਂ ਜਿਹੜੀਆਂ ਨੇ ਉਹ ਖਬਰਾਂ ਦੇ ਰੂਪ ਦੇ ਵਿੱਚ ਵੀ ਗੁਰੂ ਕਾਸ਼ੀ ਪੱਤਰਕਾ ਦੇ ਵਿੱਚ ਛਪਦੀਆਂ ਹੁੰਦੀਆਂ ਸੀ। ਬੜਾ ਵੱਡਾ ਪਾਵਨ ਸਥਾਨ ਹੈ ਪਾਤਸ਼ਾਹ ਦਾ। ਔਰ ਇਸ ਅਸਥਾਨ ਦੇ ਉੱਤੇ ਜਿੱਥੇ ਖਾਲਸਾ ਸਾਜਨਾ ਦਿਵਸ ਵਿਸਾਖੀ ਬੜੀ ਸ਼ਰਧਾ ਭਾਵ ਉਤਸ਼ਾਹ ਸਹਿਤ ਮਨਾਈ ਜਾਂਦੀ ਹੈ ਵੱਡੇ ਪੱਧਰ ਦੇ ਉੱਤੇ, ਉੱਥੇ ਸੰਪੂਰਨਤਾ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਵੀ ਸ਼ਰਧਾ ਉਤਸ਼ਾਹ ਸਹਿਤ ਮਨਾਇਆ ਜਾਂਦਾ ਹੈ। ਬਾਣੀ ਦਾ ਅਮੋਲਕ ਖਜ਼ਾਨਾ ਜਿਹੜਾ ਹੈ ਇਹ ਸਾਨੂੰ ਗੁਰੂ ਸਾਹਿਬ ਨੇ ਸਾਡੀ ਝੋਲੀ ਪਾਇਆ। ਅੱਜ ਜਦੋਂ ਅਸੀਂ ਆਪਣੇ ਆਲੇ ਦੁਆਲੇ ਝਾਤ ਮਾਰਦੇ ਹਾਂ ਨਾ, ਤੇ ਪਦਾਰਥਵਾਦੀ ਯੁੱਗ ਦੇ ਵਿੱਚ ਬੜੀ ਅਫਰਾ ਤਫਰੀ ਜਿਹੜੀ ਹੈ ਉਹ ਫੈਲੀ ਹੋਈ ਹੈ। ਕਿਤੇ ਭਰਾ ਭਰਾ ਨਾਲ ਲੜ ਰਿਹਾ ਹੈ, ਕਿਤੇ ਜਾਇਦਾਦਾਂ ਤੇ ਕਬਜ਼ੇ, ਕਿਤੇ ਪੈਸੇ ਪਿੱਛੇ ਲੜਾਈ, ਇੱਥੋਂ ਤੱਕ ਕਿ ਇੱਕ ਮੁਲਕ ਦੂਜੇ ਮੁਲਕ ਦੇ ਉੱਤੇ ਹਮਲਾਵਰ ਹੋਣ ਲਈ ਜਿਹੜਾ ਹੈ ਉਹ ਉਤਾਵਲਾ ਹੋਇਆ ਬੈਠਾ ਹੈ। ਜੰਗਾਂ ਲੱਗਣ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਪੈਦਾ ਹੋਈਆਂ ਨੇ।
ਔਰ ਇਸ ਬਦਅਮਨੀ ਦੇ ਦੌਰ ਦੇ ਵਿੱਚ ਜੇ ਕੋਈ ਅਮਨ ਤੇ ਸ਼ਾਂਤੀ ਦਾ ਪੈਗਾਮ ਦਿੰਦਾ ਹੈ, ਸ਼ਾਂਤੀ ਦਾ ਸੁਨੇਹਾ ਦਿੰਦਾ ਹੈ, ਤੇ ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਮਹਾਨ ਫਲਸਫਾ ਹੈ। ਸਾਧ ਸੰਗਤ ਜੀ, ਜ਼ਰੂਰਤ ਹੈ ਕਿ ਅਸੀਂ ਇਸ ਫਲਸਫੇ ਤੋਂ ਆਪ ਵੀ ਸੇਧ ਲਈਏ ਤੇ ਦੁਨੀਆ ਦੇ ਵਿੱਚ ਵੀ ਇਸ ਫਲਸਫੇ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਜਿਹੜਾ ਹੈ ਉਹ ਯਤਨਸ਼ੀਲ ਹੋਈਏ। ਖਾਸ ਤੌਰ ਦੇ ਉੱਤੇ ਸਾਡਾ ਨੌਜਵਾਨ ਵਰਗ ਜਿਹੜਾ ਹੈ ਉਹ ਇਸ ਕਾਰਜ ਲਈ ਜ਼ਰੂਰ ਜਿਹੜਾ ਹੈ ਉਹ ਅੱਗੇ ਆਉਣ ਦਾ ਯਤਨ ਕਰੇ। ਅੱਜ ਦੁਨੀਆ ਦੇ ਵਿੱਚ ਜਿੰਨੀਆਂ ਵੀ ਸਮੱਸਿਆਵਾਂ ਪੈਦਾ ਹੋਈਆਂ ਨੇ, ਉਹਨਾਂ ਦਾ ਇੱਕੋ ਇੱਕ ਹੱਲ ਜਿਹੜਾ ਹੈ ਉਹ ਬਾਣੀ ਦੇ ਵਿੱਚ ਸਮੋਇਆ ਹੋਇਆ ਹੈ। ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ, ਚਾਹੇ ਉਹ ਅੰਦਰੂਨ ਨੇ, ਚਾਹੇ ਉਹ ਬਾਹਰੀ ਨੇ, ਉਹਨਾਂ ਦਾ ਹੱਲ ਵੀ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ ਸਮੋਇਆ ਹੋਇਆ ਹੈ। ਅਸੀਂ ਪਾਵਨ ਬਾਣੀ ਤੋਂ ਸੇਧ ਲੈਣ ਦੀ ਬਜਾਏ, ਪਾਵਨ ਬਾਣੀ ਤੋਂ ਸਿੱਖਿਆ ਲੈਣ ਦੀ ਬਜਾਏ ਅਸੀਂ ਹੋਰ ਪਾਸੇ ਜਿਹੜਾ ਹੈ ਉਹ ਭਟਕਦੇ ਤੁਰੇ ਫਿਰਦੇ ਹਾਂ, ਜਿਹਦਾ ਨਤੀਜਾ ਸਾਡੇ ਪੱਲੇ ਨਿਰਾਸ਼ਾ ਹੀ ਨਿਰਾਸ਼ਾ, ਨਿਰਾਸ਼ਾ ਹੀ ਨਿਰਾਸ਼ਾ ਜਿਹੜੀ ਹੈ ਉਹ ਪਸਰੀ ਹੋਈ ਹੈ। ਜਦੋਂ ਜਦੋਂ ਵੀ ਸਿੱਖ ਸ਼ਕਤੀ ਜਿਹੜੀ ਹੈ ਉਹ ਇਕੱਠੀ ਹੋਈ ਹੈ ਤੇ ਇਹ ਹੜ੍ਹ ਵਾਂਗ ਵਗੀ ਹੈ ਤੇ ਇਸ ਨੇ ਆਪਣੇ ਵੈਰੀਆਂ ਨੂੰ ਜਿਹੜਾ ਹੈ ਉਹ ਰੋੜ੍ਹ ਕੇ ਖਾਤਿਆਂ ਦੇ ਵਿੱਚ ਸੁੱਟਿਆ ਹੈ। ਜਦੋਂ ਜਦੋਂ ਵੀ ਸਿੱਖ ਸ਼ਕਤੀ ਕਮਜ਼ੋਰ ਹੋਈ ਹੈ, ਸਿੱਖ ਸ਼ਕਤੀ ਬਿਖਰੀ ਹੈ, ਉਦੋਂ ਉਦੋਂ ਸਿੱਖਾਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਹੈ ਉਹ ਨੁਕਸਾਨ ਹੋਇਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਪੰਜ ਭੌਤਿਕ ਤਨ ਦੇ ਵਿੱਚ ਵਿਚਰਦਿਆਂ 22 ਮੰਜੀਆਂ ਦੀ ਸਥਾਪਨਾ ਕੀਤੀ, ਕਿਉਂਕਿ ਉਸ ਵੇਲੇ ਭਾਰਤ ਦੇ 22 ਸਟੇਟ ਸਨ, 22 ਸੂਬੇ ਸਨ। ਉਹ ਇਹੋ ਕਾਰਨ ਸੀ ਕਿ ਸਰਕਾਰ ਨੇ ਇਹ ਜਾਣਿਆ, ਇਹ ਸਮਝਿਆ ਕਿ ਗੁਰੂ ਸਾਹਿਬ ਜਿਹੜੇ ਨੇ ਸਟੇਟ ਵਰਸਸ ਸਟੇਟ ਜਿਹੜਾ ਹੈ ਉਹ ਪੈਦਾ ਕਰਨ ਦਾ ਯਤਨ ਕਰ ਰਹੇ ਨੇ ਮੰਜੀ ਪ੍ਰਥਾ ਦੇ ਜ਼ਰੀਏ। ਹਾਲਾਂਕਿ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਇਹ ਮਕਸਦ ਨਹੀਂ ਸੀ। ਉਹਨਾਂ ਦਾ ਮਕਸਦ ਜਿਹੜਾ ਹੈ ਉਹ ਤਾਂ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਨਾਮ ਬਾਣੀ ਦਾ ਪ੍ਰਚਾਰ ਸੀ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਸਿੱਖ ਸ਼ਕਤੀ ਨੂੰ ਜਿਹੜਾ ਹੈ ਉਹ ਇਕੱਠਿਆਂ ਕਰਨਾ ਚਾਹੁੰਦੇ ਸਨ ਔਰ ਉਹਨਾਂ ਨੂੰ ਇਕੱਠਿਆਂ ਕਰਨ ਦੇ ਲਈ 22 ਮੰਜੀਆਂ ਦੀ ਸਥਾਪਨਾ ਕੀਤੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀ ਸਿੱਖ ਸ਼ਕਤੀ ਨੂੰ ਪੈਦਾ ਕੀਤਾ, ਉਹਨੂੰ ਇਕੱਤਰਿਤ ਕਰਨ ਵਾਸਤੇ 22 ਮੰਜੀਆਂ ਦੀ ਸਥਾਪਨਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਕੀਤੀ ਔਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਮਸੰਦ ਪ੍ਰਥਾ ਦੀ ਸਥਾਪਨਾ ਕੀਤੀ, ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਮਾਪਤ ਕਰ ਦਿੱਤਾ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਕਤ ਦੇ ਵਿੱਚ ਮਸੰਦ ਪ੍ਰਥਾ ਜਿਹੜੀ ਹੈ ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨ ਦੀ ਬਜਾਏ ਖੇਰੂ ਖੇਰੂ ਕਰਨ ਵਾਲੇ ਪਾਸੇ ਤੁਰ ਪਈ ਸੀ, ਜਿਸ ਸਦਕਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਪ੍ਰਥਾ ਨੂੰ, ਉਸ ਸੰਪਰਦਾ ਨੂੰ ਜਿਹੜਾ ਸੀ ਉਹ ਸਮਾਪਤ ਕੀਤਾ। ਫਿਰ ਪੰਥ ਨੇ ਆਪਣੀਆਂ ਸੰਸਥਾਵਾਂ ਸਿਰਜੀਆਂ। ਸੰਸਥਾਵਾਂ ਜਿਹੜੀਆਂ ਹੈ ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨ ਦਾ ਕਾਰਜ ਕਰਦੀਆਂ ਨੇ।
ਸੰਸਥਾਵਾਂ ਜਿਹੜੀਆਂ ਨੇ, ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨ ਦਾ ਕਾਰਜ ਕਰਦੀਆਂ ਨੇ, ਚਾਹੇ ਉਹ ਕਿਸੇ ਵੀ ਧਰਮ ਦੀਆਂ ਨੇ, ਚਾਹੇ ਉਹ ਹਿੰਦੂ ਧਰਮ ਦੀਆਂ ਨੇ, ਚਾਹੇ ਉਹ ਈਸਾਈ ਧਰਮ ਦੀਆਂ ਨੇ। ਹਿੰਦੂ ਧਰਮ ਦੀਆਂ ਸੰਸਥਾਵਾਂ ਨੇ, ਚਾਰ ਸ਼ੰਕਰਾਚਾਰੀਆ ਨੇ, ਅਖਾੜੇ ਨੇ, ਹੋਰ ਬਹੁਤ ਸਾਰੀਆਂ ਉਹਨਾਂ ਦੀਆਂ ਜਥੇਬੰਦੀਆਂ ਨੇ। ਇਸੇ ਤਰ੍ਹਾਂ ਈਸਾਈ ਧਰਮ ਦੀਆਂ ਸੰਸਥਾਵਾਂ ਨੇ, ਇਸਲਾਮ ਦੀਆਂ ਸੰਸਥਾਵਾਂ ਨੇ, ਜਿੰਨੇ ਵੀ ਧਰਮ ਨੇ ਉਹਨਾਂ ਦੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਦੀਆਂ ਨੇ, ਤਾਂ ਕਿ ਇਕੱਠੀ ਸ਼ਕਤੀ ਨੂੰ ਇਕੱਠਾ ਕਰਦੀਆਂ ਨੇ, ਤਾਂ ਕਿ ਇਕੱਠੀ ਹੋਈ ਸ਼ਕਤੀ ਦੇ ਨਾਲ ਉਹ ਆਪਣੇ ਜਿਹੜੇ ਹੈ ਧਰਮ ਦੇ ਪ੍ਰਚਾਰ ਪ੍ਰਸਾਰ ਨੂੰ ਅੱਗੇ ਵਧਾ ਸਕਣ। ਤਾਂ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹ ਵੀ ਸਿੱਖ ਸ਼ਕਤੀ ਨੂੰ ਇਕੱਠਾ ਕਰਦੀਆਂ ਨੇ। ਹਿੰਦੂ ਆਪਣੀ ਸ਼ਕਤੀ ਨੂੰ ਇਕੱਠਾ ਕਰਦੇ ਨੇ ਸੰਸਥਾਵਾਂ ਦੇ ਦੁਆਰਾ, ਈਸਾਈ ਆਪਣੀ ਸ਼ਕਤੀ ਨੂੰ ਇਕੱਠਾ ਕਰਦੇ ਨੇ ਆਪਣੀਆਂ ਸੰਸਥਾਵਾਂ ਦੇ ਦੁਆਰਾ, ਇਸਲਾਮ ਆਪਣੀ ਸ਼ਕਤੀ ਨੂੰ ਇਕੱਠਾ ਕਰਦਾ ਹੈ ਆਪਣੀਆਂ ਸੰਸਥਾਵਾਂ ਦੇ ਦੁਆਰਾ, ਤੇ ਸਿੱਖ ਸੰਸਥਾਵਾਂ ਵੀ ਸਿੱਖ ਸ਼ਕਤੀ ਨੂੰ ਇਕੱਠਾ ਕਰਨ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਉਹ ਯੋਗਦਾਨ ਪਾਉਂਦੀਆਂ ਨੇ। ਅੱਜ ਨਹੀਂ, ਜੇ ਅਸੀਂ 18ਵੀਂ ਸਦੀ ਦਾ ਇਤਿਹਾਸ ਚੁੱਕੀਏ ਤੇ 18ਵੀਂ ਸਦੀ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਸੀ, ਚਾਹੇ ਉਹ ਮਿਸਲਾਂ ਸੀ, ਚਾਹੇ ਉਹ ਗੁਰਧਾਮ ਸੀ, ਗੁਰਦੁਆਰੇ ਸੀ, ਉਹ ਸਿੱਖ ਸ਼ਕਤੀ ਦੇ ਸਰੋਤ ਸੀ, ਸਿੱਖ ਸ਼ਕਤੀ ਨੂੰ ਇਕੱਠਿਆਂ ਕਰਦੇ ਸੀ। ਔਰ ਮੁਗਲ ਹਕੂਮਤ ਜਿਹੜੀ ਹੈ ਉਹ ਟਿੱਲ ਲਾਉਂਦੀ ਸੀ ਕਿ ਜਿਹੜੀਆਂ ਸੰਸਥਾਵਾਂ ਸਿੱਖ ਸ਼ਕਤੀ ਨੂੰ ਇਕੱਠੀਆਂ ਕਰਦੀਆਂ ਨੇ, ਉਹਨਾਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਖੰਡਿਤ ਕਰ ਦਿੱਤਾ ਜਾਵੇ। ਕਿਤੇ ਉਹ ਕਾਮਯਾਬ ਹੁੰਦੇ, ਕਿਤੇ ਉਹ ਨਾ ਕਾਮਯਾਬ ਹੁੰਦੇ। ਤੇ ਇਸੇ ਤਰ੍ਹਾਂ ਜਦੋਂ ਬ੍ਰਿਟਿਸ਼ ਗਵਰਨਮੈਂਟ ਦਾ ਦੌਰ ਜਿਹੜਾ ਪ੍ਰਾਰੰਭ ਹੋਇਆ ਤੇ ਬ੍ਰਿਟਿਸ਼ਾਂ ਨੇ ਵੀ ਜਿਹੜਾ ਹੈ ਇਹ ਜਾਣਿਆ ਕਿ ਜੇ ਇਸ ਭਾਰਤ ਦੀ ਧਰਤੀ ਦੇ ਉੱਤੇ ਰਾਜ ਕਰਨਾ ਹੈ ਤੇ ਇੱਕ ਹੀ ਕੌਮ ਹੈ ਜਿਹੜੀ ਸਾਡੇ ਅੱਗੇ ਜਿਹੜਾ ਹੈ ਉਹ ਅੜ ਸਕਦੀ ਹੈ, ਔਰ ਉਹ ਹੈ ਪੰਥ, ਉਹ ਹੈ ਸਿੱਖ ਕੌਮ। ਤੇ ਜੇ ਸਿੱਖ ਕੌਮ ਨੂੰ ਜਿਹੜਾ ਹੈ ਉਹ ਇਸਤੇਮਾਲ ਕਰਨਾ ਹੈ, ਆਪਣੇ ਵਿਰੋਧ ਦੇ ਵਿੱਚ ਜਿਹੜਾ ਹੈ ਉਹ ਖੜਾ ਹੋਣ ਤੋਂ ਰੋਕਣਾ ਹੈ, ਤੇ ਇਹਨਾਂ ਦੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਖੰਡਿਤ ਕਰਨਾ ਪਏਗਾ। ਔਰ ਉਹਨਾਂ ਨੇ ਯਤਨ ਕੀਤੇ, ਸਾਡੇ ਇਤਿਹਾਸ ਨੂੰ ਖੰਡਿਤ ਕੀਤਾ, ਸਾਡੇ ਇਤਿਹਾਸ ਨੂੰ ਖੰਡਿਤ ਕੀਤਾ, ਸਾਡੇ ਜਿਹੜਾ ਹੈ ਸਾਡੇ ਜਿਹੜੇ ਇੰਸਟੀਟਿਊਸ਼ਨ ਜਿਹੜੇ ਸੀ ਸਾਡੇ, ਉਹਨਾਂ ਨੂੰ ਜਿਹੜਾ ਹੈ ਉਹਨਾਂ ਨੇ ਖੰਡਿਤ ਕਰਨ ਦਾ ਯਤਨ ਕੀਤਾ। ਪਰ ਫਿਰ ਵੀ ਸਾਡੇ ਜਿਹੜੇ ਸਿੱਖ ਜਿਹੜੇ ਸੀ ਉਹ ਬੜੇ ਸਿਆਣੇ ਸੀ। ਉਸ ਦੌਰ ਦੇ ਵਿੱਚ ਵੀ ਉਹ ਅੰਗਰੇਜ਼ਾਂ ਦੇ ਨਾਲ ਲੜਦੇ ਭਿੜਦੇ, ਜ਼ਮੀਨਾਂ ਕੁਰਕ ਕਰਾਉਂਦੇ, ਜੇਲ੍ਹਾਂ ਦੇ ਵਿੱਚ ਜਾਂਦੇ, ਤਸੀਹੇ ਝੱਲਦੇ, ਆਪਣੀਆਂ ਸੰਸਥਾਵਾਂ ਨੂੰ ਜਿਹੜਾ ਹੈ ਉਹ ਕਾਇਮ ਮੁਕਾਇਮ ਜਿਹੜਾ ਹੈ ਉਹ ਕਰਦੇ ਗਏ। ਮੌਜੂਦਾ ਦੌਰ ਦੇ ਵਿੱਚ ਮੌਜੂਦਾ ਹਕੂਮਤਾਂ ਨੇ ਵੀ ਸਿੱਖਾਂ ਨਾਲ ਜਿਹੜਾ ਹੈ ਉਹ ਸਿੱਧਾ ਪੰਗਾ ਲੈ ਕੇ ਵੇਖਿਆ, ਕਤਲੇਆਮ ਕੀਤਾ ਸਿੱਖਾਂ ਦਾ, ਕੋਹ ਕੋਹ ਕੇ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਸ਼ਹੀਦ ਕੀਤਾ ਗਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕੀਤਾ ਗਿਆ ਔਰ ਇਹਦੇ ਨਾਲ ਹੋਰ 35 36 ਗੁਰਦੁਆਰੇ ਜਿਹੜੇ ਸੀ ਉਹਨਾਂ ਦੇ ਉੱਤੇ ਹਮਲੇ ਕੀਤੇ ਗਏ। ਕਿੰਨਾ ਤਸ਼ੱਦਦ ਜਿਹੜਾ ਹੈ ਉਹ 15 18 ਸਾਲ ਜਿਹੜਾ ਹੈ ਉਹ ਕੌਮ ਨੇ ਆਪਣੇ ਪਿੰਡਿਆਂ ਤੇ ਹੰਢਾਇਆ, ਪਰ ਸਿੱਖ ਕੌਮ ਜਿਹੜੀ ਹੈ ਉਹ ਨਵੇਂ ਰੂਪ ਦੇ ਵਿੱਚ ਨਵੀਂ ਸ਼ਕਤੀ ਦੇ ਨਾਲ ਸਾਹਮਣੇ ਜਿਹੜਾ ਹੈ ਉਹ ਆਉਂਦੀ ਗਈ। ਤੇ ਜਿਵੇਂ ਅਬਦਾਲੀ ਨੇ ਪੁੱਛਿਆ ਸੀ ਨਾ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ ਮੈਂ ਸਿੱਖਾਂ ਨੂੰ ਮਾਰਦਾ ਮਾਰਦਾ ਥੱਕ ਗਿਆ, ਸਿੱਖ ਖਤਮ ਕਿਉਂ ਨਹੀਂ ਹੋ ਰਹੇ? ਉਹ ਕਹਿੰਦੇ ਜੀ ਅਸੀਂ ਵੀ ਖਤਮ ਕਰਦੇ ਕਰਦੇ ਥੱਕ ਗਏ ਹਾਂ, ਸਾਡੇ ਕੋਲੋਂ ਵੀ ਨਹੀਂ ਹੋਏ। ਅਸੀਂ ਤਾਂ ਮੁੱਲ ਪਾ ਕੇ ਵੀ ਦੇਖਿਆ ਇਹਨਾਂ ਦੇ ਸਿਰਾਂ ਦੇ, ਫਿਰ ਵੀ ਖਤਮ ਨਹੀਂ ਹੋਏ। ਕਹਿੰਦੇ ਕਿਉਂ ਨਹੀਂ ਖਤਮ ਹੁੰਦੇ, ਕਾਰਨ ਤਾਂ ਕੋਈ ਹੋਊਗਾ। ਕਹਿੰਦੇ ਕਾਰਨ ਹੈ ਜੀ ਇਹਨਾਂ ਦੇ ਗੁਰਧਾਮ, ਇਹਨਾਂ ਦੇ ਗੁਰਧਾਮ, ਇਹਨਾਂ ਦੇ ਤਖਤ ਤੇ ਇਹਨਾਂ ਦਾ ਗ੍ਰੰਥ। ਕਹਿੰਦੇ ਅਸੀਂ ਇਹਨਾਂ ਨੂੰ ਮਾਰਦੇ ਮਾਰਦੇ ਥੱਕ ਗਏ, ਇਹ ਖਤਮ ਨਹੀਂ ਹੁੰਦੇ ਕਿਉਂਕਿ ਇਹਨਾਂ ਨੂੰ ਤਾਕਤ ਮਿਲਦੀ ਹੈ ਇਹਨਾਂ ਦੇ ਗ੍ਰੰਥ ਦੇ ਵਿੱਚੋਂ, ਇਹਨਾਂ ਨੂੰ ਤਾਕਤ ਮਿਲਦੀ ਹੈ ਇਹਨਾਂ ਦੇ ਗੁਰਧਾਮਾਂ ਚੋਂ, ਇਹਨਾਂ ਦੇ ਤਖਤਾਂ ਚੋਂ। ਜਿੰਨਾ ਚਿਰ ਇਹ ਗ੍ਰੰਥ ਨਾਲੋਂ ਨਹੀਂ ਟੁੱਟਦੇ, ਜਿੰਨਾ ਚਿਰ ਇਹ ਆਪਣੇ ਗੁਰਧਾਮਾਂ ਤੇ ਤਖਤਾਂ ਨਾਲੋਂ ਨਹੀਂ ਟੁੱਟਦੇ, ਇਹਨਾਂ ਨੇ ਖਤਮ ਨਹੀਂ ਹੋਣਾ। ਤੇ 47 ਤੋਂ ਬਾਅਦ ਵੀ ਹਕੂਮਤ ਨੇ ਯਤਨ ਕੀਤਾ ਸਿੱਖਾਂ ਨੂੰ ਸਿੱਧਿਆਂ ਖਤਮ ਕਰਨ ਦਾ, ਤੇ ਸਿੱਖ ਖਤਮ ਨਹੀਂ ਹੋਏ, ਸਿੱਖ ਖਤਮ ਨਹੀਂ ਹੋਏ, ਕਿਉਂਕਿ ਸਿੱਖ ਸ਼ਕਤੀ ਪ੍ਰਾਪਤ ਕਰਦੇ ਰਹੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਂ, ਸਿੱਖ ਸ਼ਕਤੀ ਪ੍ਰਾਪਤ ਕਰਦੇ ਰਹੇ ਆਪਣੇ ਤਖਤ ਸਾਹਿਬਾਨ ਤੋਂ। ਤੇ ਫਿਰ ਜਾਇਜ਼ ਨਜਾਇਜ਼ ਢੰਗ ਦੇ ਨਾਲ ਸਾਡੀਆਂ ਸੰਸਥਾਵਾਂ ਦੇ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ ਉਹ ਮੌਜੂਦਾ ਹਕੂਮਤਾਂ ਨੇ ਕਰਨੀ ਸ਼ੁਰੂ ਕੀਤੀ, ਤਾਂ ਕਿ ਇਹਨਾਂ ਸੰਸਥਾਵਾਂ ਦੀ ਤਾਕਤ ਨੂੰ ਜਿਹੜਾ ਹੈ ਉਹ ਕਮਜ਼ੋਰ ਕੀਤਾ ਜਾਵੇ, ਜਿਹੜੀਆਂ ਪੰਥ ਨੂੰ ਮਜ਼ਬੂਤ ਕਰਦੀਆਂ ਨੇ। ਜਿਹੜੀਆਂ ਸਾਡੀਆਂ ਸੰਸਥਾਵਾਂ ਪੰਥ ਨੂੰ ਮਜ਼ਬੂਤ ਕਰਦੀਆਂ ਨੇ, ਉਹਨਾਂ ਸੰਸਥਾਵਾਂ ਨੂੰ ਕਮਜ਼ੋਰ ਕੀਤਾ ਜਾਏ। ਤੇ ਕਮਜ਼ੋਰ ਕਿਵੇਂ ਕੀਤਾ ਜਾ ਸਕਦਾ ਹੈ? ਕਮਜ਼ੋਰ ਕੀਤਾ ਜਾ ਸਕਦਾ ਹੈ ਉਹਨਾਂ ਦੇ ਪ੍ਰਬੰਧ ਦੇ ਵਿੱਚ ਦਖਲ ਅੰਦਾਜ਼ੀ ਕਰਕੇ, ਦਖਲ ਅੰਦਾਜ਼ੀ ਕਰਕੇ। ਅੱਜ ਅਸੀਂ ਦੱਸੇ, ਪ੍ਰਧਾਨ ਜੀ ਨੇ ਵੀ ਦੱਸਿਆ ਕਿ ਬਾਹਰਲੀਆਂ ਜਿਹੜੀਆਂ ਸਾਡੀਆਂ ਸਟੇਟਾਂ ਦੇ ਵਿੱਚ ਸਾਡੀਆਂ ਸੰਸਥਾਵਾਂ ਨੇ, ਉਹ ਪੂਰੀ ਤਰ੍ਹਾਂ ਜਿਹੜੀਆਂ ਨੇ ਉਹ ਰੰਗੀਆਂ ਗਈਆਂ ਨੇ ਇੱਕ ਖਾਸ ਰੰਗ ਦੇ ਵਿੱਚ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਨੂੰ ਕਮਜ਼ੋਰ ਕਰਦੀਆਂ ਨੇ। ਤੇ ਜੇ ਅਸੀਂ ਮਜ਼ਬੂਤ ਹੋਣਾ ਤਾਂ ਸਾਨੂੰ ਅੰਦਰੂਨ ਵੀ ਆਪਣੀ ਸਫਾਈ ਕਰਨੀ ਪਊਗੀ। ਜਿਹੜੇ ਅੰਦਰੂਨ ਬੈਠ ਕੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਆ, ਉਹਨਾਂ ਨੂੰ ਵੀ ਬਾਹਰ ਕੱਢਣਾ ਪਊਗਾ, ਤੇ ਜਿਹੜੇ ਬਾਹਰ ਬੈਠ ਕੇ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰ ਰਹੇ ਨੇ, ਉਹਨਾਂ ਨੂੰ ਵੀ ਮੂੰਹ ਤੋੜ ਜਵਾਬ ਦੇਣਾ ਪਊਗਾ। ਫੇਰ ਜਾ ਕੇ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਮਜ਼ਬੂਤ ਹੋਣਗੀਆਂ, ਸੰਸਥਾਵਾਂ ਮਜ਼ਬੂਤ ਹੋਣਗੀਆਂ ਤੇ ਪੰਥ ਮਜ਼ਬੂਤ ਹੋਊਗਾ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅਸੀਂ ਸੰਪੂਰਨਤਾ ਦਿਵਸ ਮਨਾ ਰਹੇ ਹਾਂ। ਇਸ ਦਿਹਾੜੇ ਦੇ ਮੌਕੇ ਦੇ ਉੱਤੇ ਆਓ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਓਟ ਆਸਰਾ ਲਈਏ, ਕਿਉਂਕਿ ਸਿੱਖ ਸ਼ਕਤੀ ਦਾ ਮੁੱਖ ਸਰੋਤ, ਮੁੱਖ ਸੋਰਸਸ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਹੈ ਤੇ ਜਾਂ ਉਹ ਸੰਸਥਾਵਾਂ ਨੇ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਤਾਬਿਆ ਨੇ। ਇਸ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦੀ ਰੌਸ਼ਨੀ ਦੇ ਵਿੱਚ ਆਪਣੇ ਜਿਹੜੇ ਮੁਨਾਰ ਸਥਾਪਿਤ ਕੀਤੇ ਨੇ, ਉਹਨਾਂ ਮੀਨਾਰਾਂ ਨੂੰ ਜਿਹੜਾ ਹੈ ਉਹ ਕਾਇਮ ਰੱਖੀਏ, ਸੁਰੱਖਿਅਤ ਰੱਖੀਏ, ਤਾਂ ਕਿ ਬਾਬਾ ਦੀਪ ਸਿੰਘ ਜੀ ਨੇ ਇਸ ਸਥਾਨ ਦੇ ਉੱਤੇ ਬੁਰਜ ਬਣਾਇਆ। ਪੁਰਾਣੇ ਸਮੇਂ ਦੇ ਵਿੱਚ ਕਿਲੇ ਬਣਾਉਂਦੇ ਸੀ ਰਾਜੇ ਮਹਾਰਾਜੇ, ਦੁਰਗ ਬਣਾਉਂਦੇ ਸੀ। ਉਹ ਇਸ ਲਈ ਬਣਾਉਂਦੇ ਸੀ ਤਾਂ ਕਿ ਦੁਸ਼ਮਣ ਦੇ ਨਾਲ ਉਹਨਾਂ ਦੁਰਗਾਂ ਦੇ ਵਿੱਚੋਂ, ਉਹਨਾਂ ਕਿਲਿਆਂ ਦੇ ਵਿੱਚੋਂ, ਉਹਨਾਂ ਬੁਰਜਾਂ ਦੇ ਵਿੱਚੋਂ ਮੁਕਾਬਲਾ ਜਿਹੜਾ ਹੈ ਉਹ ਦੁਸ਼ਮਣ ਦਾ ਕੀਤਾ ਜਾ ਸਕੇ। ਸਾਡੀਆਂ ਸੰਸਥਾਵਾਂ ਸਾਡੇ ਦੁਰਗ ਨੇ, ਸਾਡੇ ਕਿਲੇ ਨੇ, ਸਾਡੇ ਬੁਰਜ ਨੇ।
ਔਰ ਇਹਨਾਂ ਸੰਸਥਾਵਾਂ ਨੂੰ ਅਸੀਂ ਜਿਹੜਾ ਹੈ ਉਹ ਮਜ਼ਬੂਤ ਕਰਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਮੈਂ ਬਹੁਤ ਧੰਨਵਾਦ ਕਰਦਾ ਜਿੱਥੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦਾ, ਉੱਥੇ ਮੈਂਬਰ ਸਾਹਿਬਾਨ ਸਾਡੇ ਆਏ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦਾ, ਔਰ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਸਾਡੇ ਨਿੱਕੇ ਜਿਹੇ ਪਿਆਰ ਭਰੇ ਸੱਦੇ ਦੇ ਉੱਤੇ ਅਲੱਗ-ਅਲੱਗ ਸੰਪਰਦਾਵਾਂ ਦੇ ਪ੍ਰਤੀਨਿਧ ਆਏ ਨੇ, ਸਥਾਨਾਂ ਦੇ ਜਿਹੜੇ ਨੇ ਉਹ ਪ੍ਰਤੀਨਿਧ ਮੁਖੀ ਆਏ ਨੇ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ ਕਰਦਾ। ਵੈਸੇ ਤਾਂ ਸਾਡੇ ਸਟੇਜ ਸਕੱਤਰ ਸਾਹਿਬ ਨੇ ਨਾਂ ਲਏ ਨੇ ਸਭ ਦੇ, ਪਰ ਫਿਰ ਵੀ ਕਈ ਵਾਰ ਇੱਕ ਅੱਧ ਲੈ ਜਾਂਦਾ ਹੈ। ਦਿਲ ਦੀਆਂ ਗਹਿਰਾਈਆਂ ਚੋਂ ਖਿਮਾ ਦੇ ਵੀ ਜਾਚਕ ਹਾਂ। ਇੰਨੇ ਸ਼ਬਦ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।